ਰੋਟਰੀ ਕਲੱਬ ਅੰਮ੍ਰਿਤਸਰ ਦੀ ਪ੍ਰਧਾਨਗੀ ਦਾ ਤਾਜ ਮੋਹਿੰਦਰਪਾਲ ਸ਼ਰਮਾ ਦੇ ਸਿਰ ਸਜਿਆ ਅਤੇ ਮਨਜੀਤ ਸਿੰਘ ਨੂੰ ਸਕੱਤਰ ਦੀ ਜ਼ਿੰਮੇਵਾਰੀ ਮਿਲੀ। ਇਹਨਾਂ ਦੋਵਾਂ ਦੀ ਇੰਸਟਾਲੇਸ਼ਨ ਸੈਰਾਮਨੀ ਲਾਰੈਂਸ ਰੋਡ ਨਜ਼ਦੀਕ ਸਥਿਤ ਇੱਕ ਨਿੱਜੀ ਹੋਟਲ ਵਿੱਚ ਕੀਤੀ ਗਈ। ਇਸ ਮੌਕੇ ਪ੍ਰੋਫੈਸਰ ਕਰਮਜੀਤ ਸਿੰਘ, ਵੀਸੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅਤੇ ਡਾਕਟਰ ਕੁੰਵਰ ਵਿਜੇ ਪ੍ਰਤਾਪ, ਸਾਬਕਾ ਐਮਐਲਏ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਸ਼ਮਾ ਰੋਸ਼ਨ ਕਰ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ। ਇਸ ਮੌਕੇ ਪ੍ਰਧਾਨ ਮੋਹਿੰਦਰਪਾਲ ਨੇ ਕਿਹਾ ਕਿ ਰੋਟਰੀ ਦੁਨੀਆ ਦੀ ਅਜਿਹੀ ਸੰਸਥਾ ਹੈ ਜਿੱਥੇ ਪ੍ਰਧਾਨਗੀ ਦੀ ਕੋਈ ਚੌਧਰ ਨਹੀਂ ਹੁੰਦੀ। ਹਰ ਸਾਲ ਪੂਰੀ ਦੀ ਪੂਰੀ ਟੀਮ ਬਦਲਦੀ ਹੈ ਤੇ ਪੁਰਾਣੇ ਅਹੁਦੇਦਾਰ ਖੁਸ਼ੀ-ਖੁਸ਼ੀ ਅਹੁਦੇ ਤਿਆਗ ਕੇ ਨਵਿਆਂ ਨੂੰ ਸੇਵਾ ਕਰਨ ਦਾ ਮੌਕਾ ਦਿੰਦੇ ਹਨ, ਉਹਨਾਂ ਦਾ ਸਾਥ ਦਿੰਦੇ ਹਨ। ਇਸ ਮੌਕੇ ਜੈਸਮੀਨ ਕੌਰ ਗਿੱਲ, ਗੁਰਿੰਦਰਪਾਲ ਕੌਰ ਨੂੰ ਵਾਈਸ ਪ੍ਰਧਾਨ, ਅਸ਼ੋਕ ਕੁਮਾਰ ਸ਼ਰਮਾ ਫਾਈਨਾਂਸ ਸੈਕਟਰੀ, ਨਿਰਮਲ ਸਿੰਘ ਆਨੰਦ ਸਾਰਜੈਂਟ ਆਰਮ, ਸੌਰਵ ਕੱਕੜ ਜੁਆਇੰਟ ਸੈਕਟਰੀ, ਦਵਿੰਦਰ ਸਿੰਘ ਕਲੱਬ ਟ੍ਰੇਨਰ, ਸੁਰਿੰਦਰਪਾਲ ਸਿੰਘ ਗਾਂਧੀ, ਪ੍ਰਤਾਪ ਸਿੰਘ ਮਲਹੋਤਰਾ, ਰੀਟਾ ਸ਼ਰਮਾ, ਪ੍ਰਤਾਪ ਭੱਟੀ ਨੂੰ ਡਾਇਰੈਕਟਰ ਅਤੇ ਸੀਏ ਦਵਿੰਦਰ ਸਿੰਘ, ਸੁਦਰਸ਼ਨ ਕਪੂਰ, ਮਹੇਸ਼ ਸਾਗਰ, ਵਿਜੇ ਨਈਅਰ ਅਤੇ ਵਿਕਾਸ ਕਪੂਰ ਨੂੰ ਐਡਵਾਈਜ਼ਰ ਦੀ ਜ਼ਿੰਮੇਵਾਰੀ ਦਿੱਤੀ ਗਈ। ਇਸ ਮੌਕੇ ਉਹਨਾਂ ਸਾਰਿਆਂ ਨੇ ਪ੍ਰਣ ਲਿਆ ਕਿ ਉਹ ਰੋਟਰੀ ਵੱਲੋਂ ਦਿੱਤੀ ਗਈ ਸਲਾਹ ਨੂੰ ਤਨ, ਮਨ, ਧਨ, ਮਿਹਨਤ ਅਤੇ ਲਗਨ ਨਾਲ ਮੰਨਣਗੇ ਅਤੇ ਸਮਾਜ ਭਲਾਈ ਦੇ ਕੰਮਾਂ ਦੇ ਨਾਲ-ਨਾਲ ਵਾਤਾਵਰਨ ਨੂੰ ਸ਼ੁੱਧ ਰੱਖਣ ਵਿੱਚ ਵੀ ਵੱਡਾ ਯੋਗਦਾਨ ਪਾਉਣਗੇ। ਇਸ ਦੇ ਨਾਲ ਹੀ ਅਗਲੇ ਸਾਲ ਲਈ ਰੋਟਰੀਅਨ ਦਲਜੀਤ ਸਿੰਘ ਅਰੋੜਾ ਨੂੰ ਪ੍ਰਧਾਨ ਪਦ ਲਈ ਚੁਣਿਆ ਗਿਆ। ਇਸ ਮੌਕੇ ਆਏ ਮੁੱਖ ਮਹਿਮਾਨਾਂ ਅਤੇ ਪਤਵੰਤੇ ਸੱਜਣਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਮੈਨੂੰ ਜ਼ਿੰਮੇਵਾਰੀ ਤੇ ਜ਼ਰੂਰ ਮਿਲੀ ਹੈ, ਪਰ ਮੈਨੂੰ ਲੱਗਦੀ ਨਹੀਂ ਹੈ, ਕਿਉਂਕਿ ਮੇਰੇ ਨਾਲ ਜਿਹੜੇ ਮੇਰੇ ਸਾਥੀ ਹੈ ਨਾ, ਇੰਨੇ ਕੁ ਕੋਆਪਰੇਟਿਵ ਹੈਗੇ ਆ ਕਿ ਮੈਨੂੰ ਮਹਿਸੂਸ ਹੀ ਨਹੀਂ ਸਾਰਾ ਸਾਲ ਹੋਣ ਦੇਣਗੇ ਕਿ ਤੁਹਾਡੀ ਕੋਈ ਜ਼ਿੰਮੇਵਾਰੀ ਹੈ, ਕਿਉਂਕਿ ਇਹਨਾਂ ਨੇ ਆਪਣੇ ਮੋਢੇ ਤੇ ਸਾਰੇ ਜ਼ਿੰਮੇਵਾਰੀਆਂ ਪਹਿਲੇ ਹੀ ਚੁੱਕ ਲਈਆਂ। ਮੈਂ ਇਹਨਾਂ ਦਾ ਕਿੰਨਾ ਕੁ ਸ਼ੁਕਰੀਆ ਅਦਾ ਕਰਾਂ ਕਿ ਮੈਨੂੰ ਆਪ ਖੁਦ ਨਹੀਂ ਸਮਝ ਆ ਰਹੀ। ਔਰ ਇੰਨਾ ਵਧੀਆ ਪ੍ਰੋਗਰਾਮ ਇਹਨਾਂ ਨੇ ਕਰਵਾ ਦਿੱਤਾ, ਸਾਰਾ ਕੁਝ ਸਾਰੇ ਜੀ ਹੁਰੀ ਕਰ ਰਹੇ ਨੇ। ਪਰ ਮਜ਼ੇ ਦੀ ਗੱਲ ਹੈ ਕਿ ਇਹ ਹਰ ਵੇਲੇ ਜਿਸਲੇ ਵੀ ਆਵਾਜ਼ ਦਈਏ, ਉਸੇ ਵਕਤ ਮੇਰੇ ਨਾਲ ਹੀ ਉਸੇ ਵਕਤ ਆ ਜਾਂਦੇ। ਔਰ ਮੈਨੂੰ ਲੱਗਦਾ ਕਿ ਸਾਰਾ ਸਾਲ ਅਸੀਂ ਇਸ ਤਰ੍ਹਾਂ ਇਕੱਠੇ ਹੋ ਕੇ ਪਤਾ ਹੀ ਨਹੀਂ ਲੱਗੇਗਾ ਸਾਲ ਕਿਸ ਤਰ੍ਹਾਂ ਬੀਤ ਗਿਆ। ਸੰਦੇਸ਼ ਇਹੋ ਹੀ ਦੇਣਾ ਚਾਹਾਂਗੇ ਕਿ ਅਸੀਂ ਜਿਸ ਹਿਸਾਬ ਨਾਲ ਇੱਕ ਤਰ੍ਹਾਂ ਦੀ ਐਨਜੀਓ ਹੈ, ਇਹ ਸਾਰੀ ਸੇਵਾ ਭਾਵ ਲੱਗੇਗਾ, ਬਾਕੀਆਂ ਨੂੰ ਵੀ ਅਵੇਅਰ ਕਰਾਂਗੇ ਕਿ ਸਾਰੇ ਜਿਹਨੇ ਜੇ ਮਨੁੱਖਤਾ ਦਾ ਜੀਵਨ ਹੈਗਾ ਤੇ ਕੁਛ ਨਾ ਕੁਛ ਸਾਰੇ ਅਵੇਅਰ ਹੋ ਕੇ ਸੇਵਾ ਭਾਵ ਦਾ ਕਰਨ। ਅਸੀਂ ਪੌਦੇ ਵੀ, ਜੋ ਵੀ ਮਤਲਬ ਸਾਡੇ ਕੋਲ ਹੋ ਪਾਏਗਾ, ਅਸੀਂ ਜ਼ਰੂਰ ਕਰਾਂਗੇ।
ਮੈਂ engineer Manjeet Singh, Chief Engineer Water Resources ਅਤੇ ਮੈਂਬਰ ਸੀਆ। ਮੈਨੂੰ ਅੱਜ ਮਾਣ ਬਖਸ਼ਿਆ ਸਾਡੇ ਸਭ ਤੋਂ ਪੁਰਾਣੇ ਓਲਡੈਸਟ ਕਲੱਬ ਜਿਹੜਾ ਇੰਡੀਆ ਦਾ ਹੈਗਾ ਸੈਕਿੰਡ ਨੰਬਰ ਤੇ, ਅੰਮ੍ਰਿਤਸਰ ਕਲੱਬ ਮੇਨ, ਜਿਹੜਾ 1933 ਦਾ ਜਿਹੜਾ ਹੋਇਆ ਸੀ, ਜੋ ਫਾਊਂਡਰ ਹੈਗਾ, ਫਾਊਂਡੇਸ਼ਨ ਹੋਈ ਸੀ ਇਹਦੀ, ਤੇ 92nd ਇਹਦੀ ਅੱਜ ਮਤਲਬ ਹੈਗੀ ਸੀ ਇੰਸਟਾਲੇਸ਼ਨ ਸੈਰੇਮਨੀ, ਜਿਸ 'ਚ ਕਲੱਬ ਨੇ ਮੈਨੂੰ ਸੈਕਟਰੀ ਦਾ ਜ਼ਿੰਮੇਵਾਰੀ ਸੌਂਪੀ ਹੈ। ਬੜੀ ਵੱਡੀ ਜ਼ਿੰਮੇਵਾਰੀ ਹੈ। ਅਸੀਂ ਕਾਫੀ ਪਿਛਲੇ ਸਾਡੇ ਜਿੰਨੇ ਵੀ ਮੈਂਬਰਸ ਹੈ, ਸਾਡੇ ਆਰਕੀਟੈਕਟ ਸਾਹਿਬ ਹੈਗੇ ਆ, ਕੋਈ ਸੀਏਜ਼ ਹੈਗੇ ਆ, ਸਾਰੇ ਕਰੀਮ ਆਫ ਦਾ ਅੰਮ੍ਰਿਤਸਰ ਹੈਗੇ ਆ। ਸਭ ਤੋਂ ਪਹਿਲਾਂ ਸਾਡਾ ਹੁੰਦਾ ਵੀ ਐਨਵਾਇਰਮੈਂਟ ਦੇ ਸੰਬੰਧੀ ਅਸੀਂ ਕੰਮ ਕਰਦੇ ਹਾਂ, ਪਲਾਂਟੇਸ਼ਨ ਦਾ ਕਰਦੇ ਹਾਂ ਜਾਂ ਹੋਰ ਜਿਹੜੀ ਵੀ ਚੀਜ਼ ਆਪਾਂ ਐਨਵਾਇਰਮੈਂਟ ਸੰਬੰਧੀ ਹੈ, ਪਲਾਸਟਿਕ ਦਾ ਘੱਟ ਤੋਂ ਘੱਟ ਯੂਜ਼ ਕਰਨੀ, ਉਹਦੇ ਬਾਰੇ ਕਰਦੇ ਹਾਂ, ਸੋਸ਼ਲ ਕਾਜ਼ ਕਰਦੇ ਹਾਂ। ਤੇ ਮੇਰੀ ਇਹੀ ਪ੍ਰਾਥਮਿਕਤਾ ਹੋਏਗੀ ਵੀ ਅਗਲੇ ਜਿਹੜਾ ਨਵਾਂ ਰੋਟਰੀ ਈਅਰ ਸ਼ੁਰੂ ਹੋਇਆ ਹੈ, ਅਸੀਂ ਵੱਧ ਤੋਂ ਵੱਧ ਪ੍ਰੋਜੈਕਟਸ ਕਰੀਏ, ਸੋਸ਼ਲ ਕਾਜ਼ ਕਰੀਏ ਔਰ ਲੋਕਾਂ ਨਾਲ ਜੁੜੀਏ, ਤਾਂ ਕਿ ਰੋਟਰੀ ਕਲੱਬ ਦਾ ਨਾਂ ਹੋਵੇ ਔਰ ਲੋਕੀ ਸਾਡੇ ਨਾਲ ਜੁੜਨ ਆ ਕੇ ਤੇ ਸਾਡਾ ਸਭ ਦਾ ਸਿਰ ਉੱਚਾ ਹੋਵੇ ਵੀ ਅੰਮ੍ਰਿਤਸਰ ਲਈ ਅਸੀਂ ਐਨਵਾਇਰਮੈਂਟ ਵਾਸਤੇ ਅਤੇ ਬਾਕੀ ਚੀਜ਼ਾਂ ਲਈ ਸੋਸ਼ਲ ਕਾਜ਼ ਦੀ ਕੰਮ ਕੀਤਾ। Thank you.
ਦੋਸਤੋ, ਮੇਰਾ ਨਾਮ ਦਵਿੰਦਰ ਹੈ, ਪੇਸ਼ੇ ਤੋਂ ਮੈਂ ਇੱਕ ਚਾਰਟਰਡ ਅਕਾਊਂਟੈਂਟ ਹਾਂ ਤੇ ਮੇਰੇ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਮੈਂ ਰੋਟਰੀ ਕਲੱਬ ਅੰਮ੍ਰਿਤਸਰ ਦਾ ਮੈਂਬਰ ਹਾਂ ਤੇ ਰੋਟਰੀ ਦਾ ਪਾਸਟ ਇੰਟਰਨੈਸ਼ਨਲ ਗਵਰਨਰ ਹਾਂ। ਅੱਜ ਸਾਡੇ ਰੋਟਰੀ ਕਲੱਬ ਅੰਮ੍ਰਿਤਸਰ ਨੂੰ 92 ਸਾਲ ਪੂਰੇ ਹੋ ਗਏ ਤੇ ਅੱਜ ਉਹਦੀ ਇੰਸਟਾਲੇਸ਼ਨ ਸੈਰੇਮਨੀ, ਜਿਹਦੇ ਵਿੱਚ ਮਾਨਯੋਗ ਵਾਈਸ ਚਾਂਸਲਰ ਸਾਹਿਬ ਆਏ ਸੀਗੇ, ਐਮਐਲਏ ਡਾਕਟਰ ਕੁੰਵਰ ਵਿਜੇ ਪ੍ਰਤਾਪ, ਜਿਹੜੇ ਕਿ ਸਾਡੇ ਕਲੱਬ ਦੇ ਮੈਂਬਰ ਹੈ, ਉਹ ਆਏ ਸੀ। ਐਂਡ ਜੋ ਅਸੀਂ ਰੋਟਰੀ ਦੇ ਪ੍ਰੋਜੈਕਟ ਹੈ, ਉਹਦੇ ਬਾਰੇ ਸਾਰੇ ਲੋਕਾਂ ਨੂੰ ਦੱਸਿਆ, ਦੇਸ਼ ਨੂੰ ਦੱਸਿਆ, ਜਿਹਦੇ ਵਿੱਚ ਕੈਂਸਰ ਹੈ, ਸਰਵੀਕਲ ਕੈਂਸਰ ਹੈ, ਡਿਸਪੈਂਸਰੀ ਹੈ ਜਿਹੜੀ ਕਿ ਦਰਬਾਰ ਸਾਹਿਬ ਦੇ ਲਾਗੇ, ਐਂਡ ਉਹ ਪ੍ਰੋਜੈਕਟਾਂ ਬਾਰੇ ਅਸੀਂ ਗੱਲ ਕੀਤੀ। ਐਂਡ ਅੱਜ ਸਾਰਿਆਂ ਨੇ ਇੱਥੇ ਸ਼ਿਰਕਤ ਕੀਤੀ ਤੇ ਮੈਨੂੰ ਲੱਗਦਾ ਹੈ ਬਹੁਤ ਹੀ ਪਿਆਰ ਇੱਕ ਜਿਹੜੀ ਰੋਟਰੀ ਫੈਮਿਲੀ ਹੈ, ਇਹ ਸਾਡਾ ਪਰਿਵਾਰ ਅੱਗੇ ਤੋਂ ਅੱਗੇ ਵੱਧਦਾ ਫੁੱਲਦਾ ਜਾ ਰਿਹਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਦੇਖੋ ਜੀ, ਚੰਗੇ ਕੰਮ ਕਰਨ ਲੱਗਿਆਂ ਕੋਈ ਵਕਤ ਦੀ ਸੀਮਾ ਨਹੀਂ ਹੁੰਦੀ, ਕੋਈ ਪ੍ਰਧਾਨਗੀਆਂ ਦੀ ਜ਼ਰੂਰਤ ਨਹੀਂ ਹੁੰਦੀ, ਕਿਸੇ ਕਿਸਮ ਦੀ ਕੋਈ ਗੱਲ ਨਹੀਂ ਹੁੰਦੀ, ਇਹਦੀਆਂ ਕੋਈ ਲਿਮਿਟਸ ਨਹੀਂ ਹੁੰਦੀਆਂ। ਹਮੇਸ਼ਾ ਹਰ ਸਾਹ ਹਰ ਦਮ ਚੰਗਾ ਕੰਮ ਕਰਦੇ ਰਹਿਣਾ ਚਾਹੀਦਾ ਹੈ। ਅਸੀਂ ਪਿਛਲੇ ਸਾਲ ਵੀ ਜਿਸ ਤਰ੍ਹਾਂ ਲੱਗੇ ਸਾਂ, ਉਸ ਤੋਂ ਪਿਛਲੇ ਸਾਲ ਵੀ ਜਿਸ ਤਰ੍ਹਾਂ ਲੱਗੇ ਸਾਂ, ਇਸ ਸਾਲ ਵੀ ਅਸੀਂ ਸਾਰੇ ਨਵੇਂ ਪ੍ਰਧਾਨ ਮਹਿੰਦਰਪਾਲ ਸ਼ਰਮਾ ਆਏ ਨੇ, ਅਸੀਂ ਉਹਨਾਂ ਨੂੰ ਐਤਕੀ ਅੱਜ ਚਾਰਜ ਦਿੱਤਾ ਹੈ। ਅਸੀਂ ਚਾਹੁੰਦੇ ਹਾਂ ਉਹਨਾਂ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਅਸੀਂ ਹਰ ਕੰਮ ਦੇ ਵਿੱਚ ਹਰ ਵਕਤ ਹਾਜ਼ਰ ਹਾਂ। ਸੈਕਟਰੀ ਸਾਡੇ ਨੇ ਬਹੁਤ ਐਨਰਜੈਟਿਕ ਮਨਜੀਤ ਸਿੰਘ ਜੀ ਨੇ, ਸਾਡੇ ਐਨਵਾਇਰਮੈਂਟਲਿਸਟ ਨੇ, ਇੱਧਰ ਸਾਡੇ ਇੰਜੀਨੀਅਰ ਦਲਬੀਰ ਜੀ। ਸੋ ਇਸ ਤਰ੍ਹਾਂ ਦੀ ਟੀਮ ਹਮੇਸ਼ਾ ਲਈ ਬਣ ਚੁੱਕੀ ਹੈ ਟੀਮ, ਇਹਨੂੰ ਕੋਈ ਵਕਤ ਦੀ ਨਹੀਂ ਲੋੜ, ਇਹਨੂੰ ਕੋਈ ਚੇਂਜਿੰਗ ਦੀ ਨਹੀਂ ਲੋੜ। ਠੀਕ ਹੈ, ਇੱਕ ਇਹ ਸਾਡਾ ਰੋਟਰੀ ਦਾ ਅਸੂਲ ਬਣਿਆ ਕਿ ਇੱਕ ਸਾਲ ਤੋਂ ਬਾਅਦ ਇਹ ਦੂਸਰਾ ਪ੍ਰਧਾਨ ਆ ਜਾਂਦਾ ਹੈ। ਮੈਂ ਜਿਸ ਤਰ੍ਹਾਂ ਕਿ ਪਹਿਲੇ ਵੀ 21 ਸਾਲ ਪਹਿਲੇ ਵੀ ਪ੍ਰੈਜ਼ੀਡੈਂਟ ਰਿਹਾ, ਅੱਜ ਵੀ ਪ੍ਰੈਜ਼ੀਡੈਂਟ, ਅੱਜ ਨਵੀਂ ਇਹਨਾਂ ਨੂੰ ਸੌਂਪਿਆ। ਅਸੀਂ ਚਾਹੁੰਦੇ ਹਾਂ ਚੰਗੇ ਕੰਮ ਕਰੀਏ, ਜਿਹਦੇ ਨਾਲ ਕਿਸੇ ਨੂੰ ਖੁਸ਼ੀ ਮਿਲੇ। ਜੇ ਕਿਸੇ ਨੂੰ ਖੁਸ਼ੀ ਮਿਲੇਗੀ ਤਾਂ ਤੁਸੀਂ ਆਪ ਖੁਸ਼ ਰਹੋਗੇ। ਘਰਾਂ ਦੇ ਮਾਹੌਲ, ਹੱਸਣਾ ਸਾਡੇ ਘਰਾਂ ਚੋਂ ਖਤਮ ਹੋ ਚੁੱਕਾ ਹੈ, ਉਹਨੂੰ ਕ੍ਰੀਏਟ ਕਰੀਏ ਕੁਝ, ਘਰਾਂ ਦੇ ਵਿੱਚ ਹਾਸਾ ਲਿਆਈਏ ਦੁਬਾਰਾ ਤੋਂ। ਉਹ ਤਦ ਹੀ ਹੋ ਸਕਦਾ ਹੈ ਜਿਹਦੇ ਦੋਸਤ ਅੱਛੇ ਹੋਣਗੇ, ਉਹ ਚੰਗਾ ਟਾਈਮ ਬਿਤਾਏਗਾ, ਉਹ ਚੰਗਾ ਹੱਸ ਖੇਡ ਕੇ ਟਾਈਮ ਬਿਤਾਏਗਾ। ਤੇ ਉਹ ਇਕੱਠੀ ਰੋਟਰੀ ਕਲੱਬ ਇੱਕ ਇਸ ਤਰ੍ਹਾਂ ਦੀ ਆਰਗੇਨਾਈਜੇਸ਼ਨ ਹੈ ਜਿਹਨੂੰ ਜੁੜਨਾ ਚਾਹੀਦਾ, ਜਿਹਦੇ ਨਾਲ ਹਰ ਤਰ੍ਹਾਂ ਦੇ, ਹਰ ਕਿਸਮ ਦੇ ਔਰ ਬੜੇ ਹਾਈ ਸਟੈਂਡਰਡ ਦੇ ਲੋਕ ਇਹਦੇ ਵਿੱਚ ਹੈ ਨਾ। ਸਾਰਿਆਂ ਦੇ ਮੈਂ ਧੰਨਵਾਦੀ ਹਾਂ। ਪਿਛਲੇ ਸਾਲ ਜੋ ਕਰ ਸਕੇ ਹਾਂ, ਜੋ ਕਰਨਾ ਚਾਹੀਦਾ ਸੀ ਉਹ ਨਹੀਂ ਹੋਇਆ, ਲੇਕਿਨ ਜੋ ਕੀਤਾ ਹੈ ਉਹਦੇ ਲਈ ਮੈਂ ਸਮਝਦਾ ਵਾਂ ਕਿ ਜੋ ਕਰਨਾ ਚਾਹੀਦਾ ਘੱਟ ਆ, ਅੱਗੇ ਤੋਂ ਹੋਰ ਕਰਦੇ ਰਵਾਂਗੇ। ਧੰਨਵਾਦ ਜੀ।
ਮੈਂ ਜੀ ਦਲਬੀਰ ਸਿੰਘ, ਆਰਕੀਟੈਕਟ। ਮੇਰਾ ਮੇਨ ਫੋਕਸ ਐਨਵਾਇਰਮੈਂਟ ਤੇ ਹੈ। ਜਿਹੜੀ ਗੱਲ ਸੁਰਿੰਦਰ ਸਿੰਘ ਜੀ ਕਰਕੇ ਗਏ ਨੇ ਕਿ ਰੋਟਰੀ ਦਾ ਏਮ ਹੈ ਹੈਪੀਨੈਸ ਦੇਣਾ। ਇਨਸਾਨ ਦੀ ਹੈਪੀਨੈਸ ਉਦੋਂ ਹੀ ਗਵਾਚਦੀ ਹੈ ਜਦੋਂ ਨੇਚਰ ਤੋਂ ਦੂਰ ਹੋ ਜਾਂਦਾ ਹੈ। ਤੇ ਮੈਂ ਇੱਕ ਸੁਜੈਸਟ ਕਰਾਂਗਾ ਕਿ ਇੱਕ ਰੋਟਰੀ ਕਲੱਬ ਇੱਕ ਆਪਣਾ ਫੋਰੈਸਟ ਬਣਾਵੇ, ਮੀਆਵਾਕੀ ਫੋਰੈਸਟ। ਅਸੀਂ ਮਤਲਬ ਕਿ ਕਿਤੋਂ ਜ਼ਮੀਨ ਲੈ ਕੇ, ਕਿਸੇ ਪੰਚਾਇਤ ਕੋਲੋਂ 1 ਏਕੜ ਜ਼ਮੀਨ ਲੈ ਕੇ, ਤੇ ਇੱਕ ਕਨਸੈਪਟ ਹੈ, ਜਾਪਾਨੀ ਕਨਸੈਪਟ ਹੈ ਮੀਆਵਾਕੀ ਫੋਰੈਸਟ ਦਾ, ਜਿਹਦੇ 'ਚ ਕੰਪਲੀਟ ਫਲੋਰਾ ਐਂਡ ਫੌਨਾ, ਸਾਰੇ ਟਰੀ, ਸਾਰੇ ਜਾਨਵਰ, ਸਾਰੇ ਇਨਸੈਕਟ, ਸਾਰਾ ਕੰਪਲੀਟ ਐਨਵਾਇਰਮੈਂਟ। ਉਹ ਇੱਕ ਸਾਡਾ ਰੋਟਰੀ ਕਲੱਬ ਦਾ ਖਜ਼ਾਨਾ ਹੋਏਗਾ। ਸ਼ਾਇਦ ਸਾਨੂੰ ਦੇਖ ਕੇ ਬਾਕੀ ਰੋਟਰੀ ਕਲੱਬਸ ਵੀ ਇਨਸਪਾਇਰ ਹੋਣਗੇ ਤੇ ਬਾਕੀ ਪਿੰਡਾਂ ਦੀਆਂ ਪੰਚਾਇਤਾਂ ਵੀ ਹੋਣਗੀਆਂ। ਇਸ ਤਰ੍ਹਾਂ ਅਸੀਂ ਦੁਨੀਆ ਦਾ ਐਨਵਾਇਰਮੈਂਟ ਬੈਟਰ ਕਰ ਸਕਾਂਗੇ। ਜੋ ਰੋਟਰੀ ਕਲੱਬ ਦਾ ਮੇਨ ਏਮ ਹੈ, ਅਸੀਂ ਹੈਪੀਨੈਸ ਨੂੰ ਰਿਟੇਨ ਕਰ ਸਕਾਂਗੇ, ਸਪਰੈਡ ਕਰ ਸਕਾਂਗੇ।
ਦੇਖੋ ਜੀ, ਆਪਾਂ ਤੇ ਇਹੀ ਕਹਾਂਗੇ ਕਿ ਜਦੋਂ ਦੇ ਅਸੀਂ ਮੈਂਬਰ ਬਣੇ ਆ, ਪਿਛਲੇ ਅਸੀਂ ਕਈ ਪ੍ਰਧਾਨ ਦੇਖੇ ਆ, ਬੜੇ ਵਧੀਆ ਸਮਾਂ ਉਹਨਾਂ ਦੇ ਨਾਲ ਲੰਘਿਆ। ਤੇ ਨਵੀਂ ਟੀਮ, ਸਾਡੇ ਪ੍ਰਧਾਨ ਮਹਿੰਦਰ ਜੀ ਸ਼ਰਮਾ ਜੀ ਤੇ ਸਰਦਾਰ ਮਨਜੀਤ ਸਿੰਘ ਜੀ ਸਾਡੇ ਚੀਫ ਇੰਜੀਨੀਅਰ ਸਾਹਿਬ ਸੈਕਟਰੀ ਨੇ, ਤੇ ਇਹਨਾਂ ਨੇ ਮੇਰੀ ਵੀ ਪ੍ਰਮੋਸ਼ਨ ਕਰਤੀ ਨਾਲ। ਪਹਿਲਾਂ ਮੈਂ ਮੈਂਬਰ ਸੀ, ਹੁਣ ਮੈਨੂੰ ਕੀ ਹੁਣ ਸਾਰਜੈਂਟ ਐਟ ਆਰਮ ਬਣਾਤਾ ਜੀ। ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਵੀ ਆਉਣ ਵਾਲਾ ਜਿਹੜਾ ਇੱਕ ਸਾਲ ਇਹਨਾਂ ਦਾ ਬਹੁਤ ਵਧੀਆ ਗੁਜ਼ਰੇ ਤੇ ਵਧੀਆ ਵਧੀਆ ਪ੍ਰੋਜੈਕਟ ਕਰਨ, ਵਧੀਆ ਵਧੀਆ ਕੰਮ ਕਰਨ ਤੇ ਸਾਰੇ ਇਸ ਤਰ੍ਹਾਂ ਹੱਸਦੇ ਖੇਡਦੇ ਟਾਈਮ ਪਾਸ ਕਰੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ doctor PS Grover, immediate past district governor, 24-25 ਚ ਮੈਂ ਸਾਰੇ ਕਲੱਬਾਂ ਨੂੰ ਆਪਣੇ ਬੜੇ ਨਜ਼ਦੀਕ ਤੋਂ ਦੇਖਿਆ ਹੈ ਔਰ ਅੰਮ੍ਰਿਤਸਰ ਕਲੱਬ ਜਿਹੜੀ ਹੈ, the oldest club of the city, ਔਰ ਮੇਰੇ ਖਿਆਲ ਹੈ ਕਿ it was the third club of India। 1933 ਦੇ ਵਿੱਚ ਇਹ ਕਲੱਬ ਬਣੀ ਸੀ ਔਰ ਬੜੇ ਨਾਮਾਵਰ ਜਿਹੜੇ ਹੀਰੋਜ਼ ਆਫ the India, ਮਾਨਕ ਸ਼ਾਹ ਵਰਗੇ ਬੰਦੇ ਇਸ ਕਲੱਬ ਦੇ ਮੈਂਬਰ ਰਹੇ ਹੈ ਔਰ ਇਸ ਕਲੱਬ ਦੇ ਵਿੱਚ ਆਉਣਾ ਹਮੇਸ਼ਾ ਬੜਾ ਮਾਣ ਤੇ ਫਖਰ ਵਾਲੀ ਗੱਲ ਹੁੰਦੀ ਹੈ। ਤੇ ਪਿਛਲੇ ਸਾਲ ਦੇ ਜਿਹੜੇ ਪ੍ਰੈਜ਼ੀਡੈਂਟ ਸੁਰਿੰਦਰ ਗਾਂਧੀ ਸਨ, ਜਿੰਨੀ ਵਾਰੀ ਉਹਨਾਂ ਨੇ ਇਨਵਾਈਟ ਕੀਤਾ, ਮੈਂ ਕਦੀ ਇਹ ਨਹੀਂ ਸੋਚਿਆ ਕਿ ਮੈਂ ਐਜ਼ ਏ ਡਿਸਟ੍ਰਿਕਟ ਗਵਰਨਰ ਇੱਕ ਵਾਰੀ ਜਾਣਾ। ਮੈਂ ਪਿਛਲੇ ਸਾਲ ਵੀ ਤਿੰਨ ਚਾਰ ਵਾਰੀ ਆਇਆ ਔਰ ਇਸ ਸਾਲ ਵੀ ਜਦੋਂ ਮੈਨੂੰ ਇਨਵਾਈਟ ਕੀਤਾ ਤੇ ਇੱਕ ਵਾਰੀ ਤਾਂ ਮੈਂ ਬੜੇ ਪੋਲਾਈਟਲੀ ਮੈਂ ਕਿਹਾ, ਯਾਰ, ਪਾੜਾ ਬਣਦਾ ਨਹੀਂਗਾ, ਤੁਸੀਂ ਬਾਕੀ ਫੰਕਸ਼ਨ ਕਰੋ। ਪਰ ਮੈਂ really I am very much thankful to the president Mahinderpal ਜੀ ਔਰ ਸੈਕਟਰੀ, ਔਰ ਇਹ ਦੋਨੇ ਮੇਰੇ ਕੋਲ ਪਰਸਨਲੀ ਆਏ ਔਰ ਮੈਂ ਆਈ ਵਾਸ ਮੂਵਡ। ਮੈਂ ਕਿਹਾ, ਯਾਰ, ਇਹ ਤਾਂ ਬੜੀ ਵੱਡੀ ਗੱਲ ਕਰਤੀ, ਦੋਨੇ ਚੱਲ ਕੇ ਆਏ ਆ ਤੇ ਮੈਂ ਆਪਣੀ ਜਿਹੜੀ ਇੱਕ ਲਾਈਨ ਬਣਾਈ ਸੀ, ਉਹਨੂੰ ਮੈਂ ਤੋੜਾਂਗਾ ਤੇ ਮੈਂ ਇਹਨਾਂ ਦੇ ਕਲੱਬ 'ਚ ਜ਼ਰੂਰ ਜਾਵਾਂਗਾ। So I came over here ਔਰ ਆ ਕੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਵਾਈਸ ਚਾਂਸਲਰ ਸਾਹਿਬ ਚੀਫ ਗੈਸਟ ਸਨ, ਉਹਨਾਂ ਦੇ ਲਫ਼ਜ਼ ਬੜੇ ਪਿਆਰੇ ਸਨ, ਬੜੇ ਅੱਛੇ ਸਨ। ਇੱਕ ਆਰਟ ਆਫ ਗਿਵਿੰਗ ਤੇ ਕਿਸ ਤਰੀਕੇ ਨਾਲ ਅਸੀਂ ਸੇਵਾ ਕਰ ਸਕਦੇ, ਦੇ ਸਕਦੇ ਕਿਸੇ ਨੂੰ। ਔਰ ਕੁੰਵਰ ਵਿਜੇ ਪ੍ਰਤਾਪ ਸਿੰਘ ਤਾਂ ਖੈਰ ਹੀ ਉਹ ਤਾਂ ਆਪਣੇ ਆਪ ਦੇ ਵਿੱਚ ਇੱਕ ਟਰੁੱਥਫੁਲਨੈਸ ਦੀ ਇੱਕ ਪੂਰੀ ਮੂਰਤੀ ਨੇ ਉਹ। ਉਹਨਾਂ ਨੂੰ ਅਸੀਂ ਜੇ ਫਾਲੋ ਕਰ ਲਈਏ, ਇੱਕ ਤਿਨਕਾ ਵੀ ਫਾਲੋ ਕਰ ਲਈਏ ਤਾਂ ਅਸੀਂ ਬੜੇ ਗ੍ਰੇਟ ਹੋ ਜਾਵਾਂਗੇ। ਔਰ ਮੈਂ ਮਹਿੰਦਰਪਾਲ ਜੀ ਨੂੰ, ਮੈਨੂੰ ਇੱਥੇ ਆ ਕੇ ਪਤਾ ਲੱਗਾ ਕਿ ਇਹ ਬੜੇ ਤਗੜੇ ਐਸਟ੍ਰੋਲੋਜਰ ਨੇ ਔਰ ਇਹਨਾਂ ਦੀ ਮੇਰੇ ਖਿਆਲ ਇਹ ਦੂਰ ਅੰਦੇਸ਼ੀ ਸੀ ਕਿ ਇਹਨਾਂ ਨੇ ਮੈਨੂੰ ਸੱਦ ਲਿਆ। ਔਰ ਆਪਣਾ ਸੈਕਟਰੀ ਸਾਹਿਬ ਵੀ ਇਹ ਤੁਸੀਂ ਚੀਫ ਇੰਜੀਨੀਅਰ ਔਰ ਚੀਫ, ਹਾਂ, ਚੀਫ ਇੰਜੀਨੀਅਰ ਜਾਂ ਚੇਅਰਮੈਨ ਇੱਕ ਬਹੁਤ ਵੱਡੀ ਪੋਸਟ ਹੈ। ਇਹ ਉਹਨਾਂ ਨੂੰ ਹੀ ਪਤਾ ਲੱਗਦਾ ਜਿਹੜਾ ਉਸ ਡਿਪਾਰਟਮੈਂਟ ਦੇ ਵਿੱਚ ਹੁੰਦਾ ਹੈ। ਔਰ ਇੰਨੀ ਹੰਬਲਨੈਸ, ਮੈਂ ਇਹਨਾਂ ਦਾ ਕਾਇਲ ਹੋ ਗਿਆ ਔਰ ਇਸ ਮੀਟਿੰਗ 'ਚ ਆ ਕੇ ਮੈਨੂੰ ਬੜਾ ਹੀ ਅੱਛਾ ਲੱਗਾ। ਔਰ ਇਹ ਸਾਲ ਮੈਨੂੰ ਉਮੀਦ ਹੈ ਪੂਰਾ ਕਿ ਬਹੁਤ ਉੱਪਰ ਜਾਏਗਾ, ਬਹੁਤ ਅੱਛਾ ਜਾਏਗਾ। ਐਜ਼ ਏ ਰੋਟੇਰੀਅਨ ਮੈਂ ਹਮੇਸ਼ਾ ਇਹਨਾਂ ਦੇ ਨਾਲ ਹਾਂ। Wherever they need my, ਕਿਧਰੇ ਵੀ ਮੇਰੀ ਮਦਦ ਦੀ ਜ਼ਰੂਰਤ ਹੋਵੇ, ਮੈਂ ਬੜਾ ਆਪਣੇ ਆਪ ਨੂੰ ਭਾਗਯਸ਼ਾਲੀ ਸਮਝਾਂਗਾ ਤੇ ਇਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕ ਦੇਣਾ ਕਿ ਇਹਨਾਂ ਦਾ ਸਾਲ ਬਹੁਤ ਹੀ ਫਸਟ ਕਲਾਸ ਜਾਵੇ, ਵਧੀਆ ਜਾਵੇ। 365 ਦਿਨ ਮਿਲਦੇ ਨੇ, ਇੱਕ ਦਿਨ ਵੀ ਵੇਸਟ ਨਾ ਕਰਨ, ਸਾਰਾ ਦਾ ਸਾਰਾ 365 ਦੇ 365 ਦਿਨ ਇਹ ਰੋਟਰੀ ਦੀ ਔਰ ਸਮਾਜ ਸੇਵਾ ਵਾਸਤੇ ਕੰਮ ਕਰਦੇ ਰਹਿਣ। Thank you very much.